ਉਸ ਜ਼ਮਾਨੇ ਦਾ ਤਾਂ ਨੌਜਵਾਨ ਸੀ ਨਾ ਵੀ ਜਿਹਦੇ ਨਾਲ ਵੀ ਮੇਰੀ ਸ਼ਾਦੀ ਹੋਊ, ਮੈਂ ਉਹ ਕੁੜੀ ਨੂੰ ਰੋਜ਼ ਕੁੱਟਿਆ ਕਰੂੰ। ਉਹਦੇ ਨਾਲ ਇਸ ਕਰਕੇ ਕੋਈ ਕੁੜੀ ਵਿਆਹ ਕਰਵਾਉਣ ਨੂੰ ਤਿਆਰ ਨਹੀਂ ਸੀ। ਜ਼ਮੀਨ ਉਹਦੇ ਕੋਲ ਸੀਗੀ ਕਹਿੰਦੇ ਪੰਜ ਛੇ ਸੌ ਵਿੱਘੇ। ਜਦੋਂ ਚੱਲ ਗੱਲ ਫੈਲਦੀ ਗਈ ਤਾਂ ਇੱਕ ਕੁੜੀ ਨੂੰ ਪਤਾ ਲੱਗ ਗਿਆ, ਪੰਜ ਛੇ ਭਰਾਵਾਂ ਦੀ ਇਕੱਲੀ ਭੈਣ ਸੀ। ਉਹ ਆਪਣੇ ਭਰਾਵਾਂ ਨੂੰ ਕਹਿਣ ਲੱਗੀ, ਮੇਰਾ ਰਿਸ਼ਤਾ ਉਸ ਮੁੰਡੇ ਨਾਲ ਤੈਅ ਕਰ ਦਿਓ। ਉਹ ਕਹਿੰਦੇ, ਭੈਣੇ ਕਿਉਂ ਮੂਰਖ ਹੋਈ ਹੈ? ਪਰ ਕੁੜੀ ਬਹੁਤ ਅਕਲ ਵਾਲੀ ਤੇ ਸੂਝ-ਬੂਝ ਸੀਗੀ, ਉਹ ਸਮਝਦੀ ਸੀ ਉਹਦੀ ਸਾਰੀ ਗੱਲ ਕਿ ਅੱਗੇ ਲੋਕਾਂ ਦਾ ਦਿਮਾਗ ਸਾਡੇ ਨਾਲੋਂ ਜ਼ਿਆਦਾ ਸੀ, ਪੜ੍ਹੇ ਲਿਖੇ ਭਾਵੇਂ ਘੱਟ ਸੀ। ਹੁਣ ਤਾਂ ਦੇਖੋ ਕੀ ਯੁੱਗ ਆ, ਜਾਂ ਤਾਂ ਜਿੰਨਾ ਕੁ ਕਿਤਾਬ ਚੋਂ ਬੰਦਾ ਪੜ੍ਹ ਲੈਂਦਾ ਉਹਨੂੰ ਓਨਾ ਕੁ ਗਿਆਨ ਆ, ਜਾਂ ਜਿੰਨਾ ਕੁ ਨੈੱਟ ਤੇ ਦੇਖ ਲਿਆ, ਬਾਹਲੀ ਹੱਦ ਗੂਗਲ ਤੇ ਸਰਚ ਮਾਰਤੀ। ਹੂੰ। ਸਾਡੇ ਕੋਲੇ ਹੁਣ ਆਪਦਾ ਦਿਮਾਗ ਨਹੀਂ ਹੈਗਾ ਕਿਸੇ ਦਾ ਵੀ। ਤੇ ਉਹ ਕਹਿਣ ਲੱਗੀ, ਨਹੀਂ ਭਰਾਵਾ ਕਰ ਦੋ। ਉਹਨਾਂ ਨੇ ਕੁੜੀ ਦੇ ਕਹੇ ਤੇ ਉਸ ਲੜਕੇ ਦੇ ਨਾਲ ਸ਼ਾਦੀ ਤੈਅ ਕਰਤੀ। ਕੁੜੀ ਨੇ ਕੀ ਕਰਨਾ, ਜਦੋਂ ਉਹਨੇ ਹਲ ਵਾਹੁਣਾ, ਖੇਤ ਕੰਮ ਕਰਦਾ ਸੀ, ਤਾਂ ਦੋ ਚਾਹਾਂ ਬਣਾ ਕੇ ਲੈ ਕੇ, ਇੱਕ ਫਿੱਕੀ ਇੱਕ ਮਿੱਠੀ, ਇੱਕ ਦਾਲ ਲੈ ਕੇ ਜਾਣੀ, ਇੱਕ ਸਬਜ਼ੀ, ਇੱਕ ਵੱਧ ਨੂਣ ਮਿਰਚ ਵਾਲੀ ਤੇ ਇੱਕ ਘੱਟ ਵਾਲੀ। ਹਰ ਟਾਈਮ ਨੂਣ ਔਰ ਚੀਨੀ ਡੱਬੀ 'ਚ ਪਾ ਕੇ ਕੋਲ ਰੱਖਦੀ ਸੀ। ਇਸੇ ਤਰ੍ਹਾਂ ਸਿਲਸਿਲਾ ਨਿਕਲਦਾ ਗਿਆ, ਲੱਸੀ ਇੱਕ ਨੂਣ ਵਾਲੀ ਤੇ ਇੱਕ ਫਿੱਕੀ। ਉਹਨੇ ਜਾਣੀ ਉਹਨੂੰ ਕੋਈ ਦੋ ਸਾਲ ਮੌਕਾ ਨਹੀਂ ਦਿੱਤਾ ਬਿਲਕੁਲ ਆਪਦੀ ਗਲਤੀ ਦਾ। ਉਹ ਵੀ ਪਿਆ ਸੋਚਣ ਲੱਗ ਗਿਆ ਕਿ ਕੋਠਿਆਂ ਤੇ ਜਦੋਂ ਲੋਕੀ ਪੈਂਦੇ ਹੁੰਦੇ ਸੀ, ਇੱਕ ਰਾਹ ਜਿਹਾ ਬਣਿਆ ਹੁੰਦਾ ਸੀ ਬੱਦਲਾਂ ਜਿਹਿਆਂ ਦਾ, ਉਹਨੂੰ ਕਹਿੰਦੇ ਸੀ ਕਮਾਰਿਆਂ ਦਾ ਰਸਤਾ, ਵੀ ਕਮਾਰੇ ਪਾਣੀ ਢੋਂਦੇ ਨੇ। ਉਹਦੀ ਉਸ ਬੱਦਲਾਂ ਦੇ ਰਸਤੇ ਵਿੱਚ ਨਿਗਾਹ ਪੈ ਗਈ। ਉਹ ਕਹਿਣ ਲੱਗਾ, ਕਮਾਰੇ ਘੜਾ ਲਈ ਜਾਂਦੇ ਨੇ, ਕਹਿੰਦਾ ਪਾਣੀ ਦਾ ਭਰ ਕੇ, ਜੇ ਕਹਿੰਦਾ ਮੇਰੇ ਛੁੱਟ ਗਿਆ ਉਹਨਾਂ ਦੇ ਹੱਥੋਂ, ਮੇਰੇ ਆ ਕੇ ਸਿਰ 'ਚ ਵੱਜੂਗਾ। ਕਹਿੰਦਾ ਉਹਨੇ ਫੜ ਕੇ ਗੁੱਤੋਂ ਕੁੱਟਣ ਲੱਗ ਗਿਆ। ਦੇਖੋ, ਜਿਹਨੇ ਗਲਤੀ ਲੱਭਣੀ ਆ, ਉਹ ਤਾਂ ਤੁਹਾਡੀ ਬਾਲ ਜਿੰਨੀ ਗਲਤੀ ਵੀ ਲੱਭਦਾ ਫਿਰਦਾ ਵਾ, ਜਿਹਨੇ ਤੁਹਾਨੂੰ ਗਲਤ ਕਹਿਣਾ ਵਾ। ਇਹਦੇ ਵਿੱਚ।